ਬੰਨ ਪਰਾਂ ਹੈ। ਇੱਕ ਤਾਂ ਜੇ ਇੱਥੋਂ ਚੱਕ ਹੋ ਜੇ ਸਰਕਾਰ
ਆਹੋ ਬਿਲਕੁਲ।
ਇਹ ਮਾਲਕੀ ਉਹ ਜੰਗਲਾਤ ਆ ਸਾਹਮਣੇ।
ਠੀਕ ਹੈ।
ਇਹਨਾਂ ਨੂੰ ਦੇ ਦਿਓ। ਮਾਤਾ, ਕਿੰਨੀਆਂ ਚਾਹੀਦੀਆਂ ਤੁਹਾਨੂੰ ਜੀ?
ਇੱਕ ਇੱਕ ਚਾਹੀਦੀ ਸਾਰਿਆਂ ਨੂੰ। ਸਾਬੂ ਸਾਡਾ ਵੇਖੋ, ਸਾਬੂ ਖਲੋਤਾ, ਇਹਨੂੰ ਪੁੱਛ ਲਓ।
ਸਾਬੂ, ਤੂੰ ਲੈ ਕੇ ਨਹੀਂ ਦਿੱਤੀ?
ਮੈਂ ਤਾਂ 10 ਮਿਲੀਆਂ ਮੈਨੂੰ, ਮੈਂ ਸਾਰੀਆਂ ਵੰਡੀਆਂ ਦਾ।
ਤੇ ਹੋਰ ਦੱਸ ਦੇ ਨਾ ਵੀ ਹੋਰ ਚਾਹੀਦੀਆਂ ਕੋਈ।
ਪਾਣੀ ਪਿੱਛੇ ਪਿੱਛੇ ਵੰਡ ਗਿਆ ਨਾ।
ਭਾਜੀ ਨਾਲ ਕਿਹਾ ਸੀ, ਨਛੱਤਰ ਭਾਜੀ ਨੇ ਵੀ ਕਿਹਾ ਸੀ ਤੇ ਕਹਿੰਦੇ ਪਹੁੰਚਾ ਦਿੰਦੇ।
ਡਰਾਈਵਰ ਸਾਹਿਬ, ਇਹਨਾਂ ਨੂੰ ਦਿਓ। ਅੱਜ ਹੀ ਉੱਪਰ ਜਾਂਦੀ ਮੈਂ।
ਹੋ ਜਾਂਦਾ ਅੱਜ ਹੀ ਹੋਰ ਪਹੁੰਚਾ
ਹੁਣੇ ਆਏ ਦੀ
ਪਾਣੀ ਪੂਣੀ ਹੈ ਨਾ ਸਰ ਪੀਣ ਨੂੰ?
ਹਾਂਜੀ, ਬਸ ਪਾਣੀ ਆ ਗਿਆ।
ਤਰਪਾਲ ਦਾ ਜਿਹੜਾ ਮਸਲਾ ਹੱਲ ਹੋ ਜਾਊ ਫਿਰ।
ਇੱਥੇ ਕਿੰਨੇ ਘਰ, ਕਿੰਨੇ ਕੁ ਇੱਥੇ
ਇਹ ਪਿੰਡ ਹੀ ਆ ਸਾਰਾ ਜੀ, ਇਹਦਾ ਇਹ ਡੇਰਿਆਂ ਤੇ ਬੈਠੇ ਆ,
ਪੂਰਾ? ਅੱਛਾ, ਡੇਰੇ ਵਾਲਾ ਜੀ।
ਅਸੀਂ ਡੇਰਿਆਂ ਤੇ ਬੈਠੇ।
ਡੇਰਿਆਂ ਤੇ ਆ, ਫੱਤਾ ਕੁੱਲਾ ਪੈ ਜਾਂਦਾ ਇਹ ਲਾਸਟ ਪਿੰਡ ਆ ਮਤਲਬ।
ਨਹੀਂ, ਆਪਾਂ ਰੜੇ ਚ ਭਾਜੀ, ਉਹ
ਹਾਂ, ਉਹੀ ਇਹਦੇ ਵਿੱਚ ਰੜਾ ਵੀ ਮਿਕਸ ਆ।
ਘਰਾਂ ਚ ਪਾਣੀ ਵੜ ਗਿਆ ਸਾਡੇ ਤੂੜੀਆਂ ਚ।
ਅੱਛਾ।
ਤਾਂ ਵੈਸੇ ਬੋਲ ਦਿੰਦੇ ਉਹਦਾ ਵੀ ਦਰਿਆਓ ਪਾਰ ਫੱਤਾ ਕੁੱਲਾ, ਰੜਾ ਇੱਧਰ ਰਹਿ ਜਾਂਦਾ ਤੇ ਪਰ ਕਈ ਲੋਕ ਇੱਧਰ ਬੈਠੇ ਆ।
ਹੂੰ ਹੂੰ
ਨਹੀਂ, ਡੇਰਿਆਂ ਤੇ ਬੈਠੇ ਆ ਨਾ।
ਅੱਛਾ।
ਹਾਂ,
ਇੱਥੇ ਇੱਕ ਲੰਗਰ ਜੇ।
ਆ ਕੱਲ ਇਹ ਨਹੀਂ ਮੰਗਿਆ ਸੀ ਅਸੀਂ, ਪੁੱਛੋ ਬਾਪੂ ਜੀ ਨੂੰ, ਬੋਰੀਆਂ ਖੰਡਾਂ ਦੀਆਂ ਭੇਜਤੀਆਂ, ਦੁੱਧ ਭੇਜਤਾ, ਪੱਤੀ ਭੇਜਤੀ ਸਾਰਾ।
ਹਾਂਜੀ, ਵਾਧੂ ਵਾਧੂ ਭਾਜੀ ਆਉਂਦੇ ਆ ਰਾਤ ਨੂੰ।
ਠੀਕ ਹੈ ਨਾ? ਹੈਲੋ, ਹੈਲੋ,
ਪਾਣੀ ਦੀ ਬਣਾ ਕੋਈ ਨਹੀਂ ਹੱਲ ਕਰ ਦਿੰਦੇ ਜੀ। ਆ ਜਾਂਦੇ, ਆ ਜਾਂਦੇ ਜੀ।
ਟੈਂਕਰ ਨਾ ਟਰੈਕਟਰ ਨਾਲ ਜੋੜ ਕੇ ਹੁਣੇ ਭਰ ਕੇ ਪੁਲ ਤੋਂ ਪਾਰ ਖੜਾ ਕਰਨਾ।
ਇੱਕ ਬੱਤੀ ਦਾ ਪਾਣੀ ਹੈ।
ਟੈਂਕਰ ਕਿੰਨੇ ਆਪਣੇ ਕੋਲ ਇੱਥੇ? ਇੱਕ ਹੀ ਭੇਜੋ ਓਨਾ ਚਿਰ ਮੈਂ ਉਹ ਪਿੰਡੋਂ ਮੰਗਾਉਣਾ ਆਪਣੇ। ਤੁਸੀਂ ਇਹ ਭੇਜੋ ਪਹਿਲਾਂ, ਠੀਕ ਆ?
ਗੁਰਦੁਆਰਾ ਸਾਹਿਬ ਦੇ ਲਾਗੇ ਆੜਾ।
ਆ ਜਾਂਦਾ ਮਾਤਾ, ਤੁਸੀਂ ਕੱਲ ਹੀ ਦੱਸ ਦੇਣੇ ਬਾਪੂ ਜੀ, ਟੈਂਕਰ ਤਾਂ ਆਪਾਂ ਕਰ ਦੇਣੇ।
ਬਾਕੀ ਚਲੋ ਉਹ ਤਾਂ ਹੁਣ ਰੱਬ ਦੇ ਹੱਥ ਹੀ ਆ, ਹੁਣ ਕੀ ਕਰ ਸਕਦੇ ਆ। ਠੀਕ ਹੈ, ਚਲੋ ਠੀਕ ਹੈ, ਕੋਈ ਵਾਲਾ ਪਾਣੀ ਉੱਤਰ ਜਾਣਾ ਜਲਦੀ। ਤੁਹਾਡੇ ਕਿੰਨੇ ਕਿੰਨੇ ਫੁੱਟ ਚੜਿਆ ਪਾਣੀ ਉੱਤੇ? ਚਲੋ ਉਹ ਤਾਂ ਹੁਣ ਇੱਕ ਦੋ ਦਿਨ ਜਾ ਹੀ ਜਾਊਗਾ। ਠੀਕ ਹੈ।
ਕਿਹੜੇ ਪਿੰਡ ਤੋਂ ਆਏ ਹੋ?
ਠੀਕ ਹੈ ਜੀ।
ਸਰਕਾਰ।
ਹੋਰ ਰੋਟੀ ਪਾਣੀ ਹੈ ਟਾਈਮ ਨਾਲ ਮਿਲਦਾ?
ਹਾਂਜੀ ਹਾਂਜੀ, ਬਿਲਕੁਲ, ਹਾਂਜੀ।
ਠੀਕ ਹੈ। ਨੀਂਦ ਆ ਜਾਂਦੀ ਹੈ?
ਹਾਂਜੀ।
ਮੈਨੂੰ ਪਤਾ ਨੀਂਦ ਤਾਂ ਚਿੰਤਾ 'ਚ ਨਹੀਂ ਆਉਂਦੀ, ਔਖਾ ਕੰਮ ਆ।
ਨਹੀਂ ਆ ਰਹੀ।
ਹਾਂ, ਪਰ ਚਲੋ ਫਿਰ ਵੀ। ਤੇ ਬਾਕੀ ਕੋਈ ਉਧਰ ਦਵਾਈਆਂ ਵਗੈਰਾ ਦਾ ਵੀ ਇੰਤਜ਼ਾਮ ਹੈਗਾ?
ਹਾਂਜੀ ਹਾਂਜੀ।
ਰੱਬ ਨਾ ਕਰੇ ਕੋਈ ਜ਼ਰੂਰਤ ਪਵੇ ਤਾਂ ਡਾਕਟਰ ਸਾਹਿਬ ਅਵੇਲੇਬਲ ਆ। ਹਾਂ, ਠੀਕ ਹੈ। ਬਾਕੀ ਉਧਰ ਵੀ ਇੱਕ ਦੋ ਦਿਨ 'ਚ ਠੀਕ ਹੋ ਹੀ ਜਾਊਗਾ ਮੇਰੇ ਖਿਆਲ ਤੁਹਾਡਾ। ਠੀਕ ਹੈ ਜੀ। ਫੈਮਿਲੀਜ਼ ਹੋ ਗਈਆਂ। ਓਕੇ।
ਗੁਰਦੁਆਰਾ ਸਾਹਿਬ ਬੈਠੇ 50
ਅੱਛਾ, ਨੰਬਰ ਜਿਹੜਾ ਐਗਜ਼ੈਕਟ ਨੰਬਰ? ਓਕੇ, ਅੱਛਾ, ਹਾਂ, ਵੱਧ ਗਿਆ।
ਮੈਂਬਰ ਆਪਣੇ ਗੁਰਦੁਆਰਾ ਸਾਹਿਬ ਕੋਲ ਬੈਠੇ।
ਇਹ ਸਿਰਫ ਅਬਦੁੱਲਾਪੁਰ ਤੋਂ ਹੀ ਜਾਂ ਹੋਰ ਵੀ ਪਿੰਡ ਤੋਂ?
ਓਨਲੀ ਹਾਂਜੀ।
ਓਨਲੀ ਅਬਦੁੱਲਾਪੁਰ, ਠੀਕ ਹੈ। ਕੋਈ ਹੋਰ ਕੋਈ ਇਹਨਾਂ ਦੀ ਸਮੱਸਿਆ ਕੋਈ ਆਈ ਹੋਵੇ ਇੱਥੇ ਜਿਹੜੀ ਹੈਂਡਲ ਨਹੀਂ ਹੋਈ?
ਸਰ, ਆਪਾਂ ਕੋਸ਼ਿਸ਼ ਕਰ ਰਹੇ ਹਾਂ ਸਰਕਾਰ ਵੱਲੋਂ ਵੀ ਬਾਲ ਵਗੈਰਾ, ਮੱਛਰਦਾਨੀਆਂ ਵਗੈਰਾ।
ਹਾਂ, ਨਹੀਂ, ਵੈਸੇ ਤਾਂ ਸਾਰਿਆਂ ਨੂੰ ਪੁੱਛਿਆ, ਸਾਰੇ ਖੁਸ਼ ਨੇ।
ਬਿਲਕੁਲ, ਬਹੁਤ ਕਰ ਰਹੇ ਹਾਂ।
ਹਾਂ, ਸਾਰੇ ਖੁਸ਼ ਨੇ।
50 ਕੁ ਮੈਂਬਰਸ਼ਿਪ ਬੈਠੇ,
ਬਾਕੀ ਆਪਣਾ ਸੈਟੀਸਫਾਈਡ ਨੇ, ਬਾਕੀ ਦਵਾਈਆਂ ਦਾ ਵੀ ਮਿਲ ਰਿਹਾ, ਸਾਰਾ ਕੁਝ ਹੋ ਰਿਹਾ।
ਕੈਂਪ ਲੱਗਾ ਹੋਇਆ।
SDO ਸਾਹਿਬ ਦੱਸ ਹੀ ਰਹੇ।
ਹਾਂਜੀ ਹਾਂਜੀ, ਬਿਲਕੁਲ।
ਓਕੇ, ਤੁਸੀਂ ਹੋਰ ਦੱਸੋ, ਕੋਈ ਕੁਝ ਚਾਹੀਦਾ ਹੋਰ ਤੁਹਾਨੂੰ ਲੱਗਦਾ ਵੀ ਕੋਈ ਜ਼ਰੂਰਤ ਹੈ ਕਿਸੇ ਚੀਜ਼?
ਬਹੁਤ ਵਧੀਆ, ਮਤਲਬ ਜੋ ਵੀ ਚੀਜ਼ ਕਹਿੰਦੇ ਪ੍ਰੋਵਾਈਡ ਕਰਕੇ ਇਹਨਾਂ ਨੂੰ ਮਿਲ ਰਹੀ ਹੈ।
ਚਲੋ, ਵੈਰੀ ਗੁੱਡ, ਠੀਕ। ਨਹੀਂ, ਤੁਹਾਨੂੰ ਪਤਾ ਨਾ ਗਰਾਊਂਡ ਤੇ ਕੀ। ਹਾਂ, ਅੱਛਾ, ਹੂੰ ਹੂੰ ਹੂੰ। ਹਾਂ ਹਾਂ ਹਾਂ, ਹੂੰ। ਹੋ ਗਿਆ ਖਾਣਾ ਦੁਪਹਿਰ ਦਾ ਖਾ ਲਿਆ ਕਿ ਨਹੀਂ? ਚਲੋ, ਠੀਕ ਮਿਲ ਰਿਹਾ ਖਾਣਾ ਸਾਰਾ? ਠੀਕ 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 ਹੈ। MLA ਸਾਹਿਬ ਅੱਛਾ, ਇੱਧਰ ਵੀ ਹੈ। ਹਾਂਜੀ, ਤੁਹਾਡਾ ਤਾਂ ਉੱਥੇ ਬੈਠੇ ਸੀ ਬਾਹਰ। ਹੋ ਗਿਆ, ਖਾ ਲਿਆ ਖਾਣਾ? ਚਲੋ ਠੀਕ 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 ਹੈ। ਪ੍ਰਬੰਧ ਠੀਕ ਹੈ, ਕੋਈ ਸਮੱਸਿਆ ਤਾਂ ਨਹੀਂ? ਠੀਕ। ਅੱਛਾ ਅੱਛਾ। ਹਾਂਜੀ, ਬਹੁਤ ਵਧੀਆ ਨੇ ਅਰੇਂਜਮੈਂਟ ਤਾਂ ਸਾਰਾ ਕੁਝ ਨੇ ਲੋਕ ਐਨ।
ਨੰਬਰ ਮੈਂ ਜੀ ਇੱਥੇ ਇਹਨਾਂ ਦਾ 4-4 ਕਿਲੋ ਭਾਰ ਵੱਜਣਾ ਹੁੰਦਾ।
ਹਾਂ, ਨਹੀਂ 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 ਚਾਹੀਦਾ, ਵਿਚਾਰੇ ਉਧਰੋਂ ਦੁਖੀ ਵੀ ਆਏ ਆ। ਹਾਂ, ਨਹੀਂ, ਪਰ ਬਹੁਤ ਅੱਛਾ ਅਰੇਂਜਮੈਂਟ ਆ।
ਆ ਮੈਡੀਕਲ ਟੀਮ ਪ੍ਰੋਪਰ।
ਆਓ ਜੀ, ਕਿੱਦਾਂ ਬੱਚੋ, ਤੁਸੀਂ ਇੱਥੇ ਪੜ੍ਹਦੇ ਗੇ?
ਹਾਂਜੀ ਸਰ, ਜੇ ਤੁਸੀਂ ਆਏ, ਮੈਂ ਇੱਕ ਰਿਕੁਐਸਟ ਕਰਨੀ।
ਅੱਛਾ, ਹਾਂ ਹਾਂ,
ਇਹ ਬੱਚੇ ਨਾ ਟੇਬਲ ਟੈਨਿਸ ਦੀ ਡਿਸਟ੍ਰਿਕਟ ਪੋਜੀਸ਼ਨ ਲੈ ਕੇ ਆਏ ਨੇ ਤੇ ਇਹਨਾਂ ਨੂੰ ਮੈਡਲ ਮਿਲੇ ਹੋਏ, ਤੇ ਮੈਂ ਜੇ ਤੁਸੀਂ ਆਏ ਹੋ ਤੇ ਤੁਸੀਂ ਇਹਨਾਂ ਨੂੰ ਮਾੜਾ ਜਿਹਾ ਆਪਣੇ ਹੱਥ
ਅੱਛਾ, ਇੱਧਰੋਂ ਫ੍ਰੀ ਹੋ ਗਏ, ਮਿਲਦਾ ਤੁਹਾਨੂੰ ਫਿਰ ਕਰਦੇ ਗੱਲ। ਹਾਂ, ਕਰਦੇ ਕਰਦੇ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਡਾਕਟਰ ਸਾਹਿਬ, ਠੀਕ ਹੈ। ਅੱਛਾ, ਇਹ ਤਾਂ ਰਾਊਂਡ ਦਾ ਕਲੌਕ ਹੀ ਫਿਰ। ਹਾਂਜੀ, ਹੋਰ ਡਾਕਟਰ ਸਾਹਿਬ ਠੀਕ ਹੈ? ਠੀਕ ਚੱਲ ਰਿਹਾ? ਸਮੱਸਿਆ ਕੋਈ
ਸਰ, ਫਿਲਹਾਲ ਤੇ ਸਾਰੀਆਂ ਮੈਡੀਸਿਨ
ਕੋਈ ਕਾਮਨ ਪ੍ਰੋਬਲਮ, ਕੋਈ ਏਲਮੈਂਟਸ ਕੀ ਹੈ?
ਕੁਛ ਨਹੀਂ ਹੈ ਇੱਧਰ। ਮੇਨਲੀ ਸਰ ਸਕਿਨ ਦੀ ਪ੍ਰੋਬਲਮ ਜ਼ਿਆਦਾ ਆ ਰਹੀ ਹੈ।
ਅੱਛਾ
ਉਹ ORS ਵਗੈਰਾ ਜਾਂ ਡਾਇਰੀਆ ਵਗੈਰਾ ਵਾਸਤੇ ਉਹ ਫਲੌਕਸ ਔਰਨੀਡਾਜ਼ੋਲ ਵਗੈਰਾ ਆਪਾਂ ਯੂਜ਼ ਕਰ ਰਹੇ ਹਾਂ, ਆਈ ਡ੍ਰੌਪਸ ਵਗੈਰਾ ਵਗੈਰਾ, ਸਿਪਰੋਫਲੋਕਸਾਸਿਨ ਵਗੈਰਾ ਦਾ ਮਾਈਨਰ।
ਅੱਛਾ ਅੱਛਾ, ਮਤਲਬ ਠੀਕ ਹੈ, ਮਾਈਨਰ ਏਲਮੈਂਟਸ ਹੀ ਹੈ।
ਹਾਂਜੀ, ਮੇਜਰ ਨਹੀਂ ਹੈ।
ਚਲੋ, Good, thank you.
Thank you sir, thank you.
ਆਪਣੇ ਮਿਆਣੀ ਸਕੂਲ ਦੇ ਟੇਬਲ ਟੈਨਿਸ ਵਿੱਚ ਇਹਨਾਂ ਦੀ ਥਰਡ ਪੋਜੀਸ਼ਨ ਆਈ ਹੈ ਤੇ ਸੇਵਾ ਵੀ ਬਹੁਤ ਕਰਦੇ ਬੱਚੇ। ਹਾਂਜੀ, ਆਜੋ ਆਜੋ।
ਹਾਂਜੀ ਪ੍ਰਧਾਨ ਜੀ, ਆਓ ਜੀ ਅੱਗੇ।
ਆ ਲਓ ਸਰ,
ਹੈਲੋ ਬੱਚੇ, ਆਓ ਇੱਧਰ।
ਆ ਲਓ।
ਬਾਅਦ ਚ ਕਰ।
ਤੇ ਹਾਂਜੀ।
ਅੱਜ ਸਾਡੇ ਹਲਕਾ ਵਿਧਾਇਕ ਸਰਦਾਰ ਜਸਵੀਰ ਸਿੰਘ ਰਾਜਾ ਗਿੱਲ ਜੀ, ਉਹਨਾਂ ਦੀ ਰਹਿਨੁਮਾਈ ਹੇਠ ਟਾਂਡਾ ਵਿਖੇ ਜੋ ਇਵੈਕੂਏਸ਼ਨ ਕੈਂਪ ਹੈ, ਜੋ ਰਾਹਤ ਕੈਂਪ ਹੈ, ਉਸ ਦਾ ਅੱਜ ਜਾਇਜ਼ਾ ਲੈਣ ਦੇ ਲਈ ਅਸੀਂ ਉਚੇਚੇ ਤੌਰ ਤੇ ਪਹੁੰਚੇ ਔਰ ਮੇਰੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਪ੍ਰਧਾਨ ਜੀ ਪਾਵਲਾ ਜੀ, ਸਾਡੇ ਚੇਅਰਮੈਨ ਵੀ ਨੇ ਮਾਰਕੀਟ ਕਮੇਟੀ ਦੇ, ਉਹ ਵੀ ਉਚੇਚੇ ਤੌਰ ਤੇ ਮੌਜੂਦ ਨੇ, ਸਾਡੇ SDM ਸਾਹਿਬ, ਸਾਡੇ ਸਿਵਲ ਸਰਜਨ ਸਾਹਿਬ ਪਵਨ ਜੀ ਤੇ ਸਾਡੇ DSP ਸਾਹਿਬ ਬਾਜਵਾ ਸਾਹਿਬ ਤੇ ਸਾਰਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਸਾਰੇ ਮੌਜੂਦ ਨੇ। ਔਰ ਮੈਂ ਸਭ ਤੋਂ ਪਹਿਲਾਂ ਤੇ ਅਫਸੋਸ ਹੈ ਕਿਉਂਕਿ ਜਿਹੜੀ ਕੁਦਰਤੀ ਆਫਤ ਹੈ ਉਸ ਤੋਂ ਬਚਿਆ ਨਹੀਂ ਜਾ ਸਕਦਾ ਔਰ ਉਸ ਦਾ ਇਹ ਪਤਾ ਵੀ ਨਹੀਂ ਲੱਗਦਾ ਕਿ ਕਦੋਂ ਆ ਜਾਂਦੀ ਹੈ। ਸੋ ਉਸ ਕੁਦਰਤੀ ਆਫਤ ਦੇ ਵਿੱਚ ਸਾਡਾ ਇਹਨਾਂ ਪਿੰਡਾਂ ਦੇ ਵਿੱਚ ਖਾਸ ਤੌਰ ਤੇ ਜਿਹੜੇ ਤਿੰਨ ਚਾਰ ਪਿੰਡ ਨੇ, ਅਬਦੁੱਲਾਪੁਰ, ਫਤਾਕੁੱਲਾ, ਸਲੇਮਪੁਰ, ਟਾਹਲੀ, ਇਹ ਜਿਹੜੇ ਤਿੰਨ ਚਾਰ ਪਿੰਡ ਨੇ, ਇਹਨਾਂ ਦੇ ਵਿੱਚ ਕਾਫੀ ਜਿਹੜਾ ਪਾਣੀ ਇਕੱਠਾ ਹੋਇਆ ਔਰ ਹੜ੍ਹਾਂ ਦਾ ਜਿਹੜਾ ਕਾਫੀ ਨੁਕਸਾਨ ਹੋਇਆ। ਔਰ ਉਸ ਦੇ ਵਿੱਚ ਮੈਨੂੰ ਅਫਸੋਸ ਹੈ ਕਿ ਇੱਕ ਜਿਹੜੇ ਸਾਡੇ ਬਹੁਤ ਹੀ ਸਤਿਕਾਰਯੋਗ ਸਲੇਮਪੁਰ ਤੋਂ ਸਰਦਾਰ ਜਰਨੈਲ ਸਿੰਘ ਜੀ, ਜਿਹੜੇ ਸਾਡੇ 'ਚ ਅੱਜ ਨਹੀਂ ਰਹੇ, ਉਹਨਾਂ ਦਾ ਜਿਹੜੀ ਉਹ ਵੀ ਆਪਣੇ ਜਿਹੜੇ ਸਾਨੂੰ ਸਦੀਵੀ ਵਿਛੋੜਾ ਦੇ ਗਏ ਨੇ। ਔਰ ਦੂਸਰਾ ਜੋ ਮੈਂ ਅੱਜ ਰਾਹਤ ਕੈਂਪ ਦੇ ਵਿੱਚ ਆ ਕੇ ਜੋ ਸਾਰੇ ਲੋਕਾਂ ਨੂੰ ਪੁੱਛਿਆ, ਉਹਨਾਂ ਨੂੰ ਮਿਲੇ ਔਰ ਉਹਨਾਂ ਨੂੰ ਮਿਲਣ ਉਪਰੰਤ ਅੱਜ ਬੜਾ ਇੱਕ ਜਿਹੜਾ ਸੰਤੁਸ਼ਟੀ ਦਾ ਅਹਿਸਾਸ ਹੋਇਆ। ਔਰ ਜਿੰਨਿਆਂ ਨੂੰ ਵੀ ਅਸੀਂ ਪੁੱਛਿਆ, ਸਾਰੇ ਜਿੰਨੇ ਵੀ ਅੱਜ ਅਬਦੁੱਲਾਪੁਰ ਤੋਂ ਇੱਥੇ ਮੌਜੂਦ ਨੇ, ਕਰੀਬ 200 ਦੇ ਕਰੀਬ ਇਸ ਕੈਂਪ ਦੇ ਵਿੱਚ ਸਾਡੇ ਬੱਚੇ, ਬਜ਼ੁਰਗ, ਮਾਤਾਵਾਂ, ਭੈਣਾਂ ਸਾਡੀਆਂ ਮੌਜੂਦ ਨੇ ਔਰ ਸਾਰੇ ਇਸ ਰਾਹਤ ਕਾਰਜਾਂ ਤੋਂ ਸੈਟੀਸਫਾਈਡ ਨੇ। ਔਰ ਉਚੇਚੇ ਤੌਰ ਤੇ ਸਾਡੇ ਸਿਵਲ ਸਰਜਨ ਸਾਹਿਬ ਪਵਨ ਜੀ, ਡਾਕਟਰ ਪਵਨ ਜੀ, ਉਹ ਵੀ ਮੌਜੂਦ ਨੇ ਔਰ ਉਹਨਾਂ ਦੀ ਰਹਿਨੁਮਾਈ ਹੇਠ ਇੱਕ ਜਿਹੜਾ ਸਿਹਤ ਕੈਂਪ ਜਿਹੜਾ ਉਹ ਵੀ ਲਗਾਤਾਰ ਨਿਰੰਤਰ ਉਹਨਾਂ ਦੀ ਸਮੁੱਚੀ ਟੀਮ ਦੇ ਨਾਲ ਇੱਥੇ ਚੱਲ ਰਿਹਾ, ਤਾਂ ਕਿ ਕੋਈ ਬਿਮਾਰੀ ਵੀ, ਕੋਈ ਪ੍ਰੋਬਲਮ ਵੀ ਆਵੇ, ਕੋਈ ਸਿਹਤ ਪੱਖੋਂ ਵੀ ਕੋਈ ਪ੍ਰੋਬਲਮ ਆਵੇ, ਉਸ ਦਾ ਤੁਰੰਤ ਪ੍ਰਭਾਵ ਤੇ ਜਿਹੜਾ ਇਲਾਜ ਕੀਤਾ ਜਾ ਸਕੇ। ਸੋ ਮੈਨੂੰ ਪੂਰੀ ਉਮੀਦ ਹੈ ਕਿ ਇੱਕ ਦੋ ਦਿਨ ਦੇ ਵਿੱਚ ਪਾਣੀ ਜਿਹੜਾ ਉਹ ਆਪਣੇ ਬਿਲਕੁਲ ਨਾਰਮਲ ਲੈਵਲ ਤੋਂ ਵੀ ਖਤਮ ਹੋ ਜਾਏਗਾ, ਨਾਰਮਲ ਹੋ ਜਾਏਗਾ। ਸੋ ਤਦ ਤੱਕ ਜਿਹੜਾ ਸੇਵਾਵਾਂ ਇੱਥੇ ਜਾਰੀ ਰਹਿਣਗੀਆਂ। ਔਰ ਮੈਂ ਧੰਨਵਾਦ ਕਰਦਾ ਹਾਂ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਉਹਨਾਂ ਦੀ ਸਮੁੱਚੀ ਟੀਮ ਦਾ, ਕਿ ਉਹਨਾਂ ਦੀ ਰਹਿਨੁਮਾਈ ਹੇਠ ਸਮੁੱਚਾ ਕੈਬਨਿਟ ਜਿਹੜਾ, ਸਾਡੇ MLA ਸਾਹਿਬਾਨ ਸਾਰੇ ਮਿਹਨਤ ਕਰ ਰਹੇ ਨੇ, ਜ਼ਿਲ੍ਹਾ ਪ੍ਰਸ਼ਾਸਨ ਹਰ ਜਗ੍ਹਾ ਮਿਹਨਤ ਕਰ ਰਿਹਾ ਤੇ ਸਾਨੂੰ ਪੂਰੀ ਉਮੀਦ ਹੈ ਕਿ ਅਸੀਂ ਜਿੰਨਾ ਵੀ ਘੱਟ ਤੋਂ ਘੱਟ ਡੈਮੇਜ ਕੰਟਰੋਲ ਜਿੰਨਾ ਵੀ ਅਸੀਂ ਕਰ ਸਕਦੇ ਹੋਏ, ਅਸੀਂ ਪੂਰਾ ਡੈਮੇਜ ਕੰਟਰੋਲ ਕਰਨ ਦੀ ਕੋਸ਼ਿਸ਼ ਕਰਾਂਗੇ। Thank you.
Okay by.